cnwchannel ludhianacitylive ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਡਾਕਟਰ ਆਤਮਜੀਤ ਸਮਾਈਲ ਕੇਅਰ ਸੈਂਟਰ ਜਿਹੜਾ ਕਿ ਆਪਣਾ ਸਨੇਤ ਰੋਡ ਤੇ ਉੱਥੇ ਆਏ ਹੋਏ ਆ, ਇੱਥੇ ਕਿ 4 ਰੋਜ਼ਾ ਕੈਂਪ ਲਗਾਇਆ ਗਿਆ, ਜਿਹੜਾ ਕਿ 4 ਜੁਲਾਈ ਤੋਂ ਲੈ ਕੇ 7 ਜੁਲਾਈ ਤੱਕ ਲਗਾਇਆ ਗਿਆ। ਇਹਨਾਂ ਨੇ ਆਪਣੇ ਪਿਤਾ ਭੁਪਿੰਦਰ ਸਿੰਘ ਜੀ ਦੀ ਦਿੱਤੀ ਯਾਦ ਵਿੱਚ ਇਹ ਕੈਂਪ ਲਗਾਇਆ। ਕਾਫੀ ਜਿਹੜੀ ਆ ਸੰਸਥਾਵਾਂ ਨੇ ਸਹਿਯੋਗ ਦਿੱਤਾ ਔਰ ਜੁੜੇ ਰਹੋ ਸਾਡੇ ਚੈਨਲ ਨਾਲ, ਦੇਖੋ ਕੈਂਪ ਦੀ ਝਲਕ।
ਕੱਟੋ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਸਤਿਕਾਰਯੋਗ ਛੋਟੇ ਵੀਰ ਡਾਕਟਰ ਆਤਮਜੀਤ ਸਿੰਘ, ਜਿਨ੍ਹਾਂ ਦੇ ਪਿਤਾ ਸਰਦਾਰ ਭੁਪਿੰਦਰ ਸਿੰਘ ਜੀ ਪਿਛਲੇ ਦਿਨੀ ਪਰਲੋਕ ਗਮਨ ਕਰ ਗਏ ਸੀ, ਉਹਨਾਂ ਦੀ ਯਾਦ ਵਿੱਚ ਇਸ ਪਰਿਵਾਰ ਨੇ ਇੱਕ ਫ੍ਰੀ ਮੈਡੀਕਲ ਡੈਂਟਲ ਕੈਂਪ ਜਿਹੜਾ ਆਯੋਜਨ ਕੀਤਾ, ਉਸ ਦਾ ਇਹਨਾਂ ਦਾ ਜਿੱਥੇ ਵਧਾਈ ਵੀ ਦਿੰਦਾ, ਕਿਉਂਕਿ ਚੰਗੇ ਬੇਟੇ ਹੁੰਦੇ ਨੇ, ਜਿਹੜੀ ਚੰਗੀ ਔਲਾਦ ਹੁੰਦੀ ਹੈ, ਉਹ ਆਪਣੇ ਮਾਂ-ਬਾਪ ਨੂੰ ਜਾਂ ਆਪਣੇ ਪਿਤਾ ਪੁਰਖਾਂ ਜਿਹੜੇ ਇਸ ਜੀਵਨ ਦੇ ਵਿੱਚੋਂ ਚਲੇ ਗਏ ਨੇ, ਉਹਨਾਂ ਨੂੰ ਜਿੰਦਾ ਰੱਖਣ ਲਈ ਕੋਈ ਨਾ ਕੋਈ ਉਪਰਾਲਾ ਕਰਦੇ ਨੇ। ਤੇ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਡਾਕਟਰ ਸਾਹਿਬ ਨੇ ਦੱਸਿਆ ਵੀ 50 ਦੇ ਕਰੀਬ ਪੇਸ਼ੈਂਟ ਅਜਿਹੇ ਸੀ ਜਿਨ੍ਹਾਂ ਦਾ 0 ਤੋਂ ਲੈ ਕੇ 100 ਤੱਕ ਜਿਹੜੇ ਦੰਦਾਂ ਦੇ ਇਲਾਜ ਦੀ ਲੋੜ ਸੀ, ਜਿਹਦੇ ਵਿੱਚ ਰੂਟ ਕਨਾਲ, ਕੈਪਿੰਗ ਹੈ ਦੰਦਾਂ ਦੀ ਜਾਂ ਸਫਾਈ ਹੈ ਜਾਂ ਕੋਈ ਗੰਭੀਰ ਬਿਮਾਰੀ ਹੈ, ਜਿਹਦੇ ਵਿੱਚ ਬੜਾ ਕੋਸਟਲੀ ਇਲਾਜ ਸੀ, ਉਹ ਫ੍ਰੀ ਆਫ ਕਾਸਟ ਕਰਕੇ ਇਹਨਾਂ ਨੇ ਜਿੱਥੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਉੱਥੇ ਆਪਣੇ ਪਿਤਾ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਹੈ। ਮੈਂ ਅਜਿਹੀਆਂ ਸ਼ਖਸੀਅਤਾਂ ਦਾ ਜਿੱਥੇ ਧੰਨਵਾਦ ਕਰਦਾ ਤੇ ਉੱਥੇ ਸਮਾਜ ਸੇਵੀ ਹੋਰ ਡਾਕਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਅਜਿਹੇ ਉਪਰਾਲੇ ਕਰਦਾ ਰਿਹਾ ਕਰੋ, ਜਿਹਦੇ ਨਾਲ ਸਾਡੇ ਜਿਹੜੇ ਲੋਕ ਸਾਡੇ ਵਿੱਚੋਂ ਚਲੇ ਗਏ ਨੇ, ਉਹਨਾਂ ਨੂੰ ਆਪਾਂ ਜਿੰਦਾ ਵੀ ਰੱਖ ਸਕੀਏ ਤੇ ਜਿਹੜੇ ਲੋਕ ਇੱਥੇ ਜਿਉਂਦੇ ਨੇ, ਉਹਨਾਂ ਦੀ ਸੇਵਾ ਕਰਕੇ ਉਹਨਾਂ ਦੀਆਂ ਅਸੀਸਾਂ ਵੀ ਪ੍ਰਾਪਤ ਕਰੀਏ। ਬਹੁਤ ਸਤਿਕਾਰਯੋਗ ਮਾਤਾ ਜੀ, ਇਹਨਾਂ ਦੇ ਫਾਦਰ ਇਨ ਲਾ, ਸਾਡੇ ਭੈਣ ਜੀ, ਸਾਰੇ ਇਸ ਘਰ ਦੇ ਵਿੱਚ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਸਾਡੇ ਡਾਕਟਰ ਆਤਮਜੀਤ ਸਿੰਘ, ਉਹਨਾਂ ਨੇ ਪਰਿਵਾਰ ਨੇ ਪੂਰੇ ਅੱਜ ਮੈਡੀਕਲ ਕੈਂਪ 4 ਦਿਨ ਦਾ ਆਪਣੇ ਪਿਤਾ ਜੀ ਦੀ ਯਾਦ ਵਿੱਚ ਲਗਾਇਆ। ਐਪੈਕਸ ਕਲੱਬ ਸਾਡੀ ਸਹਿਯੋਗੀ ਕਲੱਬ ਜੋ ਹੈ, ਸਾਡੇ ਇੱਕ ਐਪੈਕਸ ਕਲੱਬ ਦੇ ਪਾਰਟ ਨੇ ਡਾਕਟਰ ਸਾਹਿਬ, ਤੇ ਅਸੀਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਪੂਰੀ ਸ਼ੁਭਕਾਮਨਾ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ। ਔਰ ਇਹੀ ਮੈਂ ਕਹਿਣਾ ਚਾਹੂੰਗਾ ਵੀ ਜਿਸ ਕੋਲ ਜਿਹੜਾ ਵੀ ਪ੍ਰੋਫੈਸ਼ਨਲ ਹੋਵੇ ਆਦਮੀ, ਉਹਨੂੰ ਸਮਾਜ ਦੀ ਸੇਵਾ ਵਾਸਤੇ ਕੁਝ ਨਾ ਕੁਝ ਆਪਣੇ ਵੱਲੋਂ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਐਨਜੀਓ ਔਰ ਕਲੱਬਾਂ ਦੇ ਨਾਲ ਹੀ ਸਮਾਜ ਦੇ ਵਿੱਚ ਕਾਫੀ ਚੀਜ਼ਾਂ ਦਾ ਹੱਲ ਕੀਤਾ ਜਾਂਦਾ ਹੈ। ਤੇ ਅਸੀਂ ਇਹਨਾਂ ਨੂੰ ਪੂਰਾ ਮੁਬਾਰਕਬਾਦ ਦਿੰਦੇ ਹਾਂ, ਸਹਿਯੋਗ ਦਿੰਦੇ ਹਾਂ ਔਰ ਹਮੇਸ਼ਾ ਉਹਨਾਂ ਦੇ ਨਾਲ ਰਹਾਂਗੇ। ਜੈ ਸ਼੍ਰੀ ਰਾਮ।
ਸਰ, ਕੈਂਪ ਬਾਰੇ ਦੱਸੋ, ਕਿਸ ਤਰ੍ਹਾਂ ਹੋਇਆ?
ਸਰ, ਜੋ ਅਸੀਂ ਸੋਚਿਆ ਸੀ ਕੈਂਪ ਨੂੰ ਲੈ ਕੇ, 4 ਤਰੀਕ ਨੂੰ ਇਹਦੀ ਓਪਨਿੰਗ ਹੋਈ ਸੀ, 4 ਜੁਲਾਈ ਨੂੰ, ਔਰ 4 ਜੁਲਾਈ ਨੂੰ ਹੀ ਮੇਰੇ ਫਾਦਰ ਦੀ ਪਹਿਲੀ ਬਰਸੀ ਸੀਗੀ। ਉਸ ਦਿਨ ਅਸੀਂ ਓਪਨਿੰਗ ਕੀਤੀ ਸੀ ਪਾਠ ਕਰਕੇ, ਅਰਦਾਸ ਕਰਕੇ। ਤੇ ਜੋ ਸੋਚ ਕੇ ਚੱਲੇ ਸੀਗੇ ਕਿ ਵੀ ਅਸੀਂ ਕੋਈ ਚੀਜ਼ ਅਸੀਂ ਪੇ ਬੈਕ ਕਰ ਪਾਈਏ ਸੁਸਾਇਟੀ ਨੂੰ, ਉਹ ਤਕਰੀਬਨ 100% ਅਸੀਂ ਉਸ ਦੇ ਵਿੱਚ ਅਚੀਵਮੈਂਟ ਕਰ ਪਾਏ ਹਾਂ, because ਗੁਰੂ ਦੀ ਬਹੁਤ ਕਿਰਪਾ ਰਹੀ ਹੈ। ਤੇ ਕਈ ਪੇਸ਼ੈਂਟ ਆਏ, ਅਸੀਂ ਹਾਂ ਥੋੜਾ ਜਿਹਾ ਬੈਕ ਟੂ ਬੈਕ ਸਾਨੂੰ ਵਰਕ ਕਰਨਾ ਪਿਆ, 8-9 ਘੰਟੇ, 10 ਘੰਟੇ ਲਗਾਤਾਰ ਪੂਰੇ ਸਟਾਫ ਨੂੰ। ਬਟ ਅਸੀਂ 50 ਕੁ ਪੇਸ਼ੈਂਟ ਇਦਾਂ ਦੇ ਸੀਗੇ ਜਿਨ੍ਹਾਂ ਨੂੰ ਅਸੀਂ 0 ਟੂ ਫਾਈਨਲ ਤੱਕ ਟ੍ਰੀਟਮੈਂਟ ਦੇ ਪਾਏ ਔਰ ਫ੍ਰੀ ਆਫ ਕਾਸਟ ਦਿੱਤਾ। ਡੈਫੀਨਿਟਲੀ ਉਹ ਬਹੁਤ ਨੀਡੀ ਪੇਸ਼ੈਂਟ ਸੀਗੇ। ਔਰ ਅੱਗੇ ਇੱਕ ਜਿਸ ਤਰ੍ਹਾਂ ਕਹਿੰਦੇ ਨਾ ਵੀ ਇੱਕ ਛੋਟਾ ਜਿਹਾ ਬੰਦਾ ਡ੍ਰੀਮ ਦੇਖਦਾ, ਫਿਰ ਇੱਕ ਵੱਡਾ ਡ੍ਰੀਮ ਹੋਰ ਸਾਹਮਣੇ ਆ ਜਾਂਦਾ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਇੱਕ ਸੁਪਨਾ ਹੋਰ ਫੁਰਨਿਆ ਕਿ why not ਕਿ ਵੀ ਅਸੀਂ ਇਸ ਤਰ੍ਹਾਂ ਦਾ ਕੋਈ ਇੱਕ ਪਰਮਾਨੈਂਟ ਐਸਟੈਬਲਿਸ਼ਮੈਂਟ ਬਣਾ ਸਕੀਏ, ਜਿੱਥੇ ਉਹ ਚੀਜ਼ਾਂ ਅਸੀਂ ਫ੍ਰੀ ਆਫ ਕਾਸਟ ਉਹਨਾਂ ਨੂੰ ਪ੍ਰੋਵਾਈਡ ਕਰ ਪਾਈਏ। ਸੋ ਇਹ ਮਨ ਦੇ ਵਿੱਚ ਇੱਕ ਫੁਰਨਾ ਆਇਆ ਹੈ। ਕੁਲਵੰਤ ਸਿੰਘ ਸਿੱਧੂ, ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਆਪਣੇ ਐਮਐਲਏ ਸਾਹਿਬ ਹਲਕਾ ਆਤਮਨਗਰ, ਉਹ ਆਪਣੇ ਆਏ ਸੀ ਔਰ ਪੂਰਾ ਆਸ਼ੀਰਵਾਦ ਦੇ ਕੇ ਗਏ ਨੇ ਔਰ ਉਹਨਾਂ ਨੇ ਪੂਰਾ ਯਕੀਨ ਦਿਲਾਇਆ ਹੈ ਕਿ ਤੁਹਾਡੇ ਕੋਈ ਵੀ ਉਪਰਾਲੇ ਦੇ ਵਿੱਚ ਅਸੀਂ ਤੁਹਾਡੇ ਨਾਲ ਆ ਤੇ ਪੂਰਾ ਸਹਿਯੋਗ ਜਿੱਦਾਂ ਵੀ ਹੋਏਗਾ ਉਹ ਅਸੀਂ ਉਹ ਕਰਾਂਗੇ।
ਸਰ, ਇੱਕ ਸੰਡੇ ਦੀ ਸੰਡੇ ਵੀ ਉਪਰਾਲਾ ਕਰਦੇ ਹੋ ਤੁਸੀਂ, ਉਹਦੇ ਬਾਰੇ ਵੀ?
ਇਹ ਬਿਲਕੁਲ ਸੰਡੇ ਸੰਡੇ ਜਿਹੜਾ ਆਲਰੇਡੀ ਸਾਡਾ ਮਿਸ਼ਨ 2 ਸਾਲ ਤੋਂ ਚੱਲ ਰਿਹਾ ਸਮਾਈਲ ਸੇਵਾ, ਉਸੇ ਦਾ ਐਕਸਟੈਂਡਡ ਫਾਰਮ ਸੀਗਾ। ਉਹਦੇ ਵਿੱਚ ਅਸੀਂ, ਅੱਛਾ, ਹੁਣ ਕਈ ਪੇਸ਼ੈਂਟ ਆਏ ਤੇ ਉਹਨਾਂ ਨੂੰ ਜਦੋਂ ਅਸੀਂ ਦੱਸਿਆ ਤੇ ਵੀ ਜਿਹੜੇ ਪੇਸ਼ੈਂਟ ਰਹਿ ਗਏ ਨੇ, ਕੁਝ ਪੇਸ਼ੈਂਟ ਦਾ ਕੰਮ ਰਹਿ ਗਿਆ, ਉਹਨਾਂ ਦੇ ਕੰਮ ਵੀ ਅਸੀਂ ਸੰਡੇ ਟੂ ਸੰਡੇ ਬੁਲਾ ਕੇ ਉਹਨਾਂ ਨੂੰ ਆਫਰ ਕੀਤੀ ਹੈ। ਕੇਵਲ ਸਮਝ ਲਓ ਇਹ ਕੈਂਪ ਖਤਮ ਨਹੀਂ ਹੋਇਆ, ਬਲਕਿ ਅੱਜ ਤੋਂ ਸ਼ੁਰੂ ਹੋਇਆ ਇੱਕ ਤਰੀਕੇ ਨਾਲ। ਆਪਾਂ ਇਹ ਵੀ ਸਮਝ ਸਕਦੇ।
ਕਿਹੜੀਆਂ ਕਿਹੜੀਆਂ ਸੰਸਥਾਵਾਂ ਨੇ ਸਹਿਯੋਗ
ਜੀ, ਐਪੈਕਸ ਕਲੱਬ ਹੈ, ਜਿਨ੍ਹਾਂ ਨੇ ਬਹੁਤ ਨਿੱਘਾ ਸਹਿਯੋਗ ਦਿੱਤਾ ਹੈ। ਲਾਇਨਸ ਕਲੱਬ, ਠੀਕ ਹੈ, ਉਹਨਾਂ ਦੇ ਸਾਰੀ ਪੂਰੀ ਟੀਮ ਜਿਹੜੀ ਹੈ 4 ਤਰੀਕ ਨੂੰ ਸਾਡੇ ਕੋਲ ਆਈ ਸੀਗੀ। ਔਰ ਇਸ ਤੋਂ ਇਲਾਵਾ ਅਲਾਇੰਸ ਕਲੱਬ ਆਫ ਇੰਟਰਨੈਸ਼ਨਲ ਤੇ plus anti corruption foundation of India, ਔਰ ਤੁਸੀਂ ਬਾਹਰ ਦੇਖੋਗੇ ਗੁਰਸਿੱਖ ਫੈਮਿਲੀ ਕਲੱਬ, ਜਿਹੜਾ ਕਿ ਬਹੁਤ ਹੀ ਸਾਡਾ ਮੇਰਾ 20 ਸਾਲਾਂ ਦਾ ਉਹਨਾਂ ਦੇ ਨਾਲ ਇੱਕ ਨਿੱਘਾ ਰਿਸ਼ਤਾ ਹੈਗਾ, ਤੇ ਉਹਨਾਂ ਨੇ ਆਪਣੀ ਪੂਰੀ ਟੀਮ ਫਿਜ਼ੀਓਥੈਰੇਪੀ ਦੀ, ਬੀਪੀ ਦੀ, ਸ਼ੂਗਰ ਦੀ, ਉਹ ਵੀ ਭੇਜੀ ਹੈ। ਉਹ ਵੀ ਬਾਹਰ ਚੈਂਬਰ ਤੇ ਬੈਠੇ ਨੇ ਤੇ ਉਹ ਵੀ ਪੂਰਾ ਸਹਿਯੋਗ ਦੇ।
ਹਾਂਜੀ, ਮਾਈਸੈਲਫ ਡਾਕਟਰ ਇੰਦਰਪ੍ਰੀਤ ਔਰ ਅੱਜ ਮੈਂ ਬਹੁਤ ਹੀ ਗ੍ਰੈਟੀਟਿਊਡ ਦੇ ਵਿੱਚ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਰੀਅਲੀ ਇਸ ਕੈਂਪ ਜਿਹੜਾ ਅਸੀਂ ਸੋਚਿਆ ਸੀ ਪਾਪਾ ਜੀ ਯਾਦ ਦੇ ਵਿੱਚ, ਉਹ ਬਹੁਤ ਹੀ ਸਫਲ ਰਿਹਾ ਹੈ। ਔਰ ਇਹਦੇ ਵਿੱਚ ਔਰ ਇਹ ਟੀਮ ਵਰਕ ਸੀਗਾ। ਸਾਰੇ ਡਾਕਟਰਸ, ਸਾਡੀ ਟੀਮ ਦੇ ਡਾਕਟਰਸ ਔਰ ਸਾਰੇ ਸਟਾਫ ਨੇ ਪੂਰਾ ਸਹਿਯੋਗ ਦਿੱਤਾ, ਜਿਹਦੇ ਕਰਕੇ ਅਸੀਂ ਲੋੜਵੰਦ ਪੇਸ਼ੈਂਟਸ ਨੂੰ ਜੋ ਸਾਡਾ ਟਾਰਗੇਟ ਸੀਗਾ ਡੈਂਟਲ ਟ੍ਰੀਟਮੈਂਟ ਪ੍ਰੋਵਾਈਡ ਕਰਨ ਦਾ, ਉਹ ਅਸੀਂ ਕਾਫੀ ਹੱਦ ਤੱਕ ਕਰ ਸਕੇ ਹਾਂ। ਔਰ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ ਕਿ ਪਾਪਾ ਜੀ ਸਾਨੂੰ ਇਸ ਤਰ੍ਹਾਂ ਹੀ ਪ੍ਰੇਰਣਾ ਦਿੰਦੇ ਰਹਿਣ। ਹੁੰਦੇ ਹੋਏ ਵੀ ਦਿੰਦੇ ਸੀਗੇ ਔਰ ਉਹਨਾਂ ਦੀ ਹੋਂਦ ਅੱਜ ਵੀ ਮਹਿਸੂਸ ਹੁੰਦੀ ਹੈ ਔਰ ਇਸ ਤਰ੍ਹਾਂ ਦਾ ਅਸੀਂ ਕੰਮ ਹਮੇਸ਼ਾ ਕਰਦੇ ਰਹੀਏ।
ਸਾਰਿਆਂ ਨੂੰ, ਜਿੰਨੇ ਮੇਰੇ ਮਾਤਾਵਾਂ ਭੈਣਾਂ ਬੈਠੀਆਂ, ਮੇਰੇ ਡਾਇਸ ਤੇ ਬੈਠੇ ਮੇਰੇ ਐਪੈਕਸ ਦੇ ਸੀਨੀਅਰ ਲੀਡਰ ਜਿੰਨੇ ਆਪਣੇ ਇੱਥੇ ਬੈਠੇ ਆ, ਅਲਾਇੰਸ ਕਲੱਬ ਦੇ ਸਾਡੇ ਸੀਨੀਅਰ ਜਿੰਨੇ ਲੀਡਰ ਬੈਠੇ ਆ, ਐਂਟੀ ਕਰਪਸ਼ਨ ਦੇ ਸਾਡੇ ਨਾਲ ਜਿੰਨੇ ਸੀਨੀਅਰ ਲੀਡਰ ਬੈਠੇ, ਸਾਡੇ ਹੋਰ ਵਰਕਰ ਸਾਡੇ ਨਾਲ ਜੁੜੇ ਹੋਏ ਆ, ਤੇ ਬਹੁਤ ਬਹੁਤ ਅੱਜ ਤਾਂ ਇੰਨਾ ਭਾਗਾਂ ਭਰਿਆ ਦਿਨ, ਮੇਰੇ ਬਾਰ-ਬਾਰ ਦਿਮਾਗ ਵਿੱਚ ਮਤਲਬ ਇਹੀ ਗੱਲ ਆਉਂਦੀ ਹੈ ਕਿ ਇਸ ਤਰੀਕੇ ਦੇ ਉਪਰਾਲੇ ਸਾਡੇ ਡਾਕਟਰ ਆਤਮਜੀਤ ਸਿੰਘ ਵੱਲੋਂ ਹੀ ਮੈਂ ਦੇਖੇ ਆ। ਬਹੁਤ ਡਾਕਟਰ ਨੇ, ਬੜੇ ਡੈਂਟਿਸਟ ਨੇ ਸ਼ਹਿਰ ਦੇ ਵਿੱਚ, ਕਰਦੇ ਆ, ਉਹ ਵੀ ਬਹੁਤ ਕਰਦੇ ਆ, ਬੜਾ ਅੱਛਾ ਕਰਦੇ ਆ, ਲੇਕਿਨ ਇਸ ਤਰੀਕੇ ਦੇ ਉਪਰਾਲੇ ਕਰਨੇ, 4-4 ਦਿਨ ਵਾਸਤੇ ਕੈਂਪ ਲਾਣੇ, ਉਹ ਵੀ ਆਪਣੇ ਪਿਤਾ ਜੀ ਦੀ ਯਾਦ ਵਿੱਚ, ਤੇ ਮਤਲਬ ਇੱਕ ਦਿਨ ਵਾਸਤੇ, 2 ਦਿਨ ਵਾਸਤੇ ਤਾਂ ਦੇਖੇ ਆ ਬੜੇ ਮੈਂ ਕੈਂਪ ਲੱਗੇ, 4 ਦਿਨ ਵਾਸਤੇ ਕੈਂਪ ਲੱਗਿਆ। ਤੇ ਉਸ ਤੋਂ ਬਾਅਦ ਗਰੀਬ ਜਿੰਨੇ ਵੀ ਇਲਾਜ ਜਿਹੜੇ ਵਿਚਾਰੇ ਗਰੀਬ ਲੋਕ ਨਹੀਂ ਕਰਾ ਸਕਦੇ, ਨੀਡੀ ਪਰਸਨ, ਉਹਨਾਂ ਦਾ ਇਲਾਜ ਕਰਾਉਣਾ, ਉਹ ਵੀ ਮੁਫਤ ਦੇ ਵਿੱਚ, ਉਹ ਵੀ ਸਿਰਫ ਆਪਣੇ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਬਸ। ਉਹ ਵੀ ਅਗਰ ਕੋਈ ਦੇਵੇ ਤਾਂ, ਨਹੀਂ ਦੇਵੇ, ਸਹਿਯੋਗ ਕਰੇ ਤਾਂ, ਨਹੀਂ ਦੇਵੇ ਤਾਂ ਵੀ ਇਹਨਾਂ ਨੇ ਕਰਨਾ ਹੀ ਕਰਨਾ। ਇਹਨਾਂ ਕੋਲ ਇੰਨੀ ਕੈਪੇਬਿਲਿਟੀ ਹੈਗੀ ਆ ਕਿ ਆਪ ਆਪਣੇ ਦਮ ਤੇ ਜੋ ਉਪਰਾਲਾ ਕਰਦੇ ਉਹ ਕਰ ਸਕਦੇ ਆ। ਲੈਬ ਟੈਸਟ ਕਰਾਣੇ ਬਹੁਤ ਵੱਡਾ ਖਰਚੇ ਵਾਲਾ ਇਹ ਇਲਾਜ ਹੁੰਦਾ। ਦੰਦਾਂ ਦਾ ਇਲਾਜ ਬਹੁਤ ਵੱਡਾ, ਮਤਲਬ ਕਾਫੀ ਵੀ ਖਰਚਾ ਹੁੰਦਾ ਤੇ ਕਾਫੀ ਲੋਕ ਆਪਾਂ ਦੇਖਦੇ ਹਾਂ ਕਿ ਕਈ ਲੋਕ ਇਲਾਜ ਹੀ ਨਹੀਂ ਕਰਾਉਂਦੇ 6-6 ਮਹੀਨੇ, ਸਾਲ ਸਾਲ। ਦੰਦਾਂ 'ਚ ਦਰਦ ਹੋ ਗਈ, ਡੋਲੋ ਖਾਈ, ਬਰੂਫਿਨ ਖਾਈ ਤੇ ਆਪਣੇ ਆਪ ਨੂੰ ਟਾਈਮ ਪਾਸ ਕਰੀ ਜਾਂਦੇ ਆ। ਤੇ ਅੱਜ ਇਹਨਾਂ ਦਾ ਉਪਰਾਲਾ ਦੇਖ ਕੇ ਮੈਂ ਬੜਾ ਮਤਲਬ ਤਹਿ ਦਿਲੋਂ ਤੋਂ ਇਹਨਾਂ ਦਾ ਧੰਨਵਾਦ ਕਰਦਾ, ਮੇਰੇ ਛੋਟੇ ਵੀਰ ਦਾ, ਤੇ ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਿਰ। ਤੇ ਫਿਰ ਇੱਕ ਵਾਰ ਦੁਬਾਰਾ ਦੱਸਦਾ ਕਿ ਜਿਹੜੇ ਸਾਡੇ ਅੰਕਲ ਸੀ, ਇਹਨਾਂ ਦੇ ਫਾਦਰ ਸਰਦਾਰ ਭੁਪਿੰਦਰ ਸਿੰਘ ਜੀ, ਉਹ ਅੱਜ ਵੀ ਮੈਂ ਕਿਹਾ ਪਰਿਵਾਰ ਦੇ ਵਿੱਚ ਇਸੇ ਕਰਕੇ ਯਾਦ ਕੀਤੇ ਜਾਂਦੇ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਨੀ ਤਾਲੀਮ ਦਿੱਤੀ। ਆਪਣੇ ਸਾਡੀ ਭੂਆ ਜੀ ਬੈਠੇ ਸਾਡੇ ਸਾਹਮਣੇ, ਮਾਤਾ ਜੀ ਸਾਡੇ, ਇਹਨਾਂ ਨੂੰ ਵੀ ਬਹੁਤ ਬਹੁਤ ਇਹਨਾਂ ਨੂੰ ਨਤਮਸਤਕ ਹੁੰਦੇ ਆ, ਇਸ ਤਰ੍ਹਾਂ ਦੇ ਉਹਨਾਂ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਕੀਤੀ ਕਿ ਜੋ ਸਮਾਜ ਸੇਵਾ ਦੇ ਨਾਲ ਲਗਾਤਾਰ ਜੁੜੇ ਹੋਏ ਆ ਤੇ ਆਉਣ ਵਾਲੇ ਟਾਈਮ ਵਿੱਚ ਵੀ ਜੁੜੇ ਰਹਿਣਗੇ।
ਅਸੀਂ ਡਾਕਟਰ ਸਮਾਈਲ ਕੇਅਰ ਸੈਂਟਰ ਤੋਂ, ਡਾਕਟਰ ਆਤਮਜੀਤ ਸਮਾਈਲ ਕੇਅਰ ਸੈਂਟਰ ਤੋਂ ਡਾਕਟਰ ਕਾਵਿਆ ਤੇ ਡਾਕਟਰ ਗੁਰਮੇਹਰ, ਅਸੀਂ 2-4 ਦਿਨਾਂ ਦਾ ਮੁਫਤ ਡੈਂਟਲ ਚੈੱਕਅਪ ਤੇ ਡੈਂਟਲ ਟ੍ਰੀਟਮੈਂਟ ਦਾ ਕੈਂਪ ਲਾਇਆ ਸੀ।
ਤੇ ਸਾਡਾ ਰਿਸਪੌਂਸ ਬਹੁਤ ਵਧੀਆ ਰਿਹਾ। ਅਸੀਂ ਲੋੜਵੰਦ ਪੇਸ਼ੈਂਟਸ ਨਾਲ ਨਾ ਹੀ ਸਿਰਫ ਚੈੱਕਅਪ ਕੀਤਾ, ਬਟ ਉਹਨਾਂ ਨੂੰ ਟ੍ਰੀਟਮੈਂਟ ਵੀ ਦਿੱਤਾ, ਚਾਹੇ ਉਹ ਦੰਦ ਲਾਉਣੇ ਹੋ, ਕੱਢਣੇ ਹੋਣ ਜਾਂ ਆਰਸੀਟੀ ਕਰਨੀ ਹੋ, ਅਸੀਂ ਸਾਰਾ ਕੁਝ ਇੱਥੇ ਮੁਫਤ ਕੀਤਾ ਹੈ। ਤੇ ਰਿਸਪੌਂਸ ਇੰਨਾ ਵਧੀਆ ਰਿਹਾ ਹੈ ਕਿ ਲੋਕਾਂ ਨੇ ਦੂਜਿਆਂ ਨੂੰ ਜਾ ਕੇ ਵੀ ਦੱਸਿਆ ਹੈ ਕਿ ਤੁਸੀਂ ਇੱਥੇ ਆਓ, ਟ੍ਰੀਟਮੈਂਟ ਕਰਾਓ, ਤੇ ਜਿਹੜੇ ਪੇਸ਼ੈਂਟਸ ਨਹੀਂ ਅਫੋਰਡ ਕਰ ਸਕਦੇ ਸੀ, ਉਹਨਾਂ ਨੇ ਵੀ ਆ ਕੇ ਇੱਥੇ ਟ੍ਰੀਟਮੈਂਟ ਲਿੱਤਾ। ਤੇ ਹੋਪਫੁਲੀ ਅਸੀਂ ਦੁਬਾਰਾ ਇੱਦਾਂ ਦਾ ਕੁਝ ਜ਼ਰੂਰ ਪਲਾਨ ਕਰਾਂਗੇ, ਇਸ ਤੋਂ ਵੀ ਜ਼ਿਆਦਾ ਵੱਡੇ ਲੈਵਲ ਦਾ ਪਲਾਨ ਕਰਾਂਗੇ। ਤੇ ਤੁਸੀਂ ਬਸ ਆਪਣਾ ਸਪੋਰਟ ਦਿਓ and ਬਸ ਆਪਣੇ ਜਿਹੜੇ ਵੀ ਲੋੜਵੰਦ ਪੇਸ਼ੈਂਟ ਤੁਹਾਨੂੰ ਲੱਗੇ, ਤੁਹਾਡੀ ਹਾਊਸ ਹੈਲਪ ਹੈ ਜਾਂ ਕੁਝ ਵੀ ਹੈਗੇ, ਉਹਨਾਂ ਨੂੰ ਜ਼ਰੂਰ ਇਹ ਮੈਸੇਜ ਪਹੁੰਚਾਇਓ ਕਿ ਇੱਥੇ ਟ੍ਰੀਟਮੈਂਟ ਸੰਡੇ ਟੂ ਸੰਡੇ, ਅਸੀਂ ਸਮਾਈਲ ਕੇਅਰ ਸੇਵਾ ਵੀ ਚਲਾਉਂਦੇ ਹਾਂ ਤੇ ਉੱਥੇ ਵੀ ਟ੍ਰੀਟਮੈਂਟ ਅਸੀਂ ਘੱਟ ਦਾਮਾਂ 'ਚ ਕਰਦੇ ਹਾਂ ਤੇ ਉਹਦੇ ਲਈ ਵੀ ਪੇਸ਼ੈਂਟ ਜ਼ਰੂਰ ਆਉਣ।
ਜੀ, ਮੈਂ ਡਾਕਟਰ ਗੁਰਮੇਹਰ, ਅਸੀਂ ਡਾਕਟਰਸ ਆਤਮਜੀਤ ਸਮਾਈਲ ਕੇਅਰ ਸੈਂਟਰ ਤੋਂ ਹਾਂ ਤੇ ਅਸੀਂ 4 ਦਿਨ ਦਾ ਮੈਗਾ ਡੈਂਟਲ ਕੈਂਪ ਲਗਾਇਆ ਹੈ, ਜਿਹਦੇ ਵਿੱਚ ਲੋੜਵੰਦ ਪੇਸ਼ੈਂਟਸ ਦਾ ਇਲਾਜ ਮੁਫਤ ਕੀਤਾ ਗਿਆ ਹੈ। ਲੁਧਿਆਣੇ ਵਿੱਚ ਕਾਫੀ ਡੈਂਟਲ ਕੈਂਪ ਲੱਗਦੇ ਨੇ, ਬਟ ਉੱਥੇ ਸਿਰਫ ਚੈੱਕਅਪ ਕੀਤਾ ਜਾਂਦਾ ਹੈ, ਬਟ ਇੱਥੇ ਸਾਡਾ ਜਿਹੜਾ ਏਮ ਸੀਗਾ, ਚੈੱਕਅਪ ਦੇ ਨਾਲ ਮੁਫਤ ਟ੍ਰੀਟਮੈਂਟ ਦਾ ਸੀ। ਸਾਰੇ ਪੇਸ਼ੈਂਟਸ ਨੇ ਉਸ ਚੀਜ਼ ਨੂੰ ਬਹੁਤ ਅਪਰੀਸ਼ੀਏਟ ਕੀਤਾ ਹੈ, ਕਿਉਂਕਿ ਚੈੱਕਅਪ ਨਾਲ ਬੰਦੇ ਦੀ ਜਿਹੜੀ ਅਸਲੀ ਪ੍ਰੋਬਲਮ ਹੈ, ਉਹ ਸੋਲਵ ਨਹੀਂ ਹੁੰਦੀ, ਬਟ ਇੱਥੇ ਉਹਨਾਂ ਦੀ ਜਿਹੜੀ ਤਕਲੀਫ ਸੀ, ਅਸੀਂ ਉਹਨਾਂ ਨੂੰ ਸੋਲਵ ਕੀਤਾ ਹੈ। ਜਿਹੜੇ ਉਹ ਦਰਦ ਵਿੱਚ ਆਏ ਨੇ, ਉਹਨਾਂ ਦੀ ਦਰਦ ਖਤਮ ਕੀਤੀ ਹੈ। ਟ੍ਰੀਟਮੈਂਟ ਦੇ ਨਾਲ ਨਾਲ ਜਿਹੜੀ ਮੈਡੀਸਨ ਸੀਗੀਆਂ, ਉਹ ਵੀ ਅਸੀਂ ਪੇਸ਼ੈਂਟਸ ਨੂੰ ਮੁਫਤ ਦਿੱਤੀਆਂ ਨੇ ਤੇ ਉਹਨਾਂ ਨੇ ਬਹੁਤ ਅਪਰੀਸ਼ੀਏਟ ਕੀਤਾ ਹੈ। ਤੇ ਇਹੋ ਜਿਹਾ ਸਾਨੂੰ ਰਿਸਪੌਂਸ ਅੱਗੇ ਵੀ ਐਵੇਂ ਮਿਲਦਾ ਰਵੇ। ਸੰਡੇ ਟੂ ਸੰਡੇ ਸਾਡਾ ਇੱਥੇ ਸਮਾਈਲ ਸੇਵਾ ਕੈਂਪ ਹੁੰਦਾ ਹੈ, ਜਿੱਥੇ ਅਸੀਂ ਪੇਸ਼ੈਂਟਸ ਦਾ ਜਿਹੜਾ ਇਲਾਜ ਹੈ, ਜਿਹੜੇ ਪੇਸ਼ੈਂਟਸ ਇਲਾਜ ਨੂੰ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਘੱਟ ਦਾਮਾਂ ਤੇ ਵੀ ਕਰਦੇ ਹਾਂ। ਤੇ ਬਸ ਸਾਨੂੰ ਆਸ਼ੀਰਵਾਦ ਦਿੱਤਾ ਜਾਏ ਕਿ ਅਸੀਂ ਐਵੇਂ ਹੀ ਮਨੁੱਖਤਾ ਦੀ ਸੇਵਾ ਕਰੀ ਜਾਈਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਆਤਮਜੀਤ ਸਿੰਘ ਦੇ ਮੰਮੀ ਆ। ਇਹਨਾਂ ਨੇ ਆਪਣੇ ਪਾਪਾ ਦੀ ਯਾਦ ਨੂੰ ਜੀਵਿਤ ਰੱਖਿਆ ਹੈ ਔਰ ਡੈਂਟਲ ਕੇਅਰ ਸੈਂਟਰ ਤੇ, ਆਪਣਾ ਸਮਾਈਲ ਕੇਅਰ ਸੈਂਟਰ ਤੇ ਇਹਨਾਂ ਨੇ ਉਹ ਲਗਾਇਆ ਕੈਂਪ ਔਰ ਫ੍ਰੀ ਸੇਵਾ ਕੀਤੀ ਹੈ। ਔਰ ਇਹਨਾਂ ਦੋਨੋਂ ਬੱਚਿਆਂ ਨੇ ਦਿਨ ਰਾਤ ਮਿਹਨਤ ਕਰਕੇ ਨਾਲ ਪੂਰੀ ਹੈਲਪ ਕੀਤੀ ਹੈ। ਮੇਰਾ ਇਹਨਾਂ ਨੂੰ ਵੀ ਆਸ਼ੀਰਵਾਦ ਹੈ, ਡਾਕਟਰ ਆਤਮਜੀਤ ਨੂੰ ਵੀ ਆਸ਼ੀਰਵਾਦ ਹੈ ਔਰ ਪਾਪਾ ਦੀ ਤਰਫੋਂ ਹੈਵਨ ਵਿੱਚੋਂ ਵੀ ਇਹਨਾਂ ਨੂੰ ਸਭ ਨੂੰ ਆਸ਼ੀਰਵਾਦ ਹੈ, ਜਿਹੜਾ ਕਿ ਉਹਨਾਂ ਦੀ ਯਾਦ ਨੂੰ ਕਾਇਮ ਰੱਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ।
ਡਾਕਟਰ ਆਤਮਜੀਤ ਦਾ ਸਮਾਈਲ ਕੇਅਰ ਕਲੀਨਿਕ, ਇਸ ਦੇ ਵਿੱਚ ਇਹਨਾਂ ਨੇ ਕੈਂਪ ਕੀਤਾ ਸੀ 4 ਦਿਨ ਦਾ, ਬਹੁਤ ਅੱਛਾ, ਜ਼ਰੂਰਤਮੰਦਾਂ ਲਈ ਫ੍ਰੀ ਡੈਂਟਲ ਕੈਂਪ, ਚੈੱਕਅਪ ਔਰ ਟ੍ਰੀਟਮੈਂਟਸ ਵੀ ਹੋਏ। ਇਸ ਤਰ੍ਹਾਂ ਦੇ ਕੰਮ ਤੇ ਡਾਕਟਰਸ ਨੂੰ ਕਰਨੇ ਚਾਹੀਦੇ ਆ, ਕਿਉਂਕਿ ਡਾਕਟਰ ਸਮਾਜ ਦਾ ਇੱਕ ਬੜਾ ਮਹੱਤਵਪੂਰਨ ਹਿੱਸਾ ਹੁੰਦੇ ਆ, ਬੜੇ ਜ਼ਰੂਰਤ ਹੁੰਦੀ ਹੈ ਲੋਕਾਂ ਨੂੰ। ਔਰ ਕਈ ਲੋਕ ਇਸ ਕਰਕੇ ਅਪਰੋਚ ਨਹੀਂ ਕਰ ਸਕਦੇ ਅੱਛੇ ਡਾਕਟਰਸ ਨੂੰ ਕਿ ਉਹ ਮਾਈਂਡ ਵਿੱਚ ਹੁੰਦਾ ਹੈ ਕਿ ਉਹ ਮਹਿੰਗੇ ਹੈ, ਲੇਕਿਨ ਡਾਕਟਰਸ ਦਾ ਜੋ ਇੱਕ ਸਮਾਜ ਦੇ ਪ੍ਰਤੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਕਿ ਸਮਾਜ ਨੂੰ ਦੇਣਾ, ਉਸ ਦੇ ਵਿੱਚ ਡਾਕਟਰ ਆਤਮਜੀਤ ਬਹੁਤ ਅੱਛਾ ਕੰਮ ਕਰ ਰਹੇ ਨੇ। ਇਹਨਾਂ ਦਾ 4 ਦਿਨ ਦਾ ਕੈਂਪ ਅੱਜ ਸਮਾਪਨ ਹੋਇਆ ਹੈ ਤੇ ਬਹੁਤ ਸਾਰੇ ਮਰੀਜ਼ ਆਏ, ਉਹਨਾਂ ਨੂੰ ਫਾਇਦਾ ਵੀ ਹੋਇਆ, ਉਹਨਾਂ ਦੇ ਟ੍ਰੀਟਮੈਂਟਸ ਵੀ ਹੋਏ, ਚੈੱਕਅਪ ਵੀ ਹੋਇਆ। ਇਸ ਤਰ੍ਹਾਂ ਦੀ ਚੀਜ਼ਾਂ ਚੱਲਦੀ ਚੱਲਦੀ ਰਹਿਣੀ ਚਾਹੀਦੀ ਹੈ। ਮੇਰੀ ਬਹੁਤ ਬਹੁਤ ਸ਼ੁਭਕਾਮਨਾ।
ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਇਸ ਕੈਂਪ ਦਾ ਆਖਰੀ ਦਿਨ ਹੈ ਔਰ ਡਾਕਟਰ ਆਤਮਜੀਤ ਸਿੰਘ ਹਰਿੰਦਰਪ੍ਰੀਤ ਦੇ ਪ੍ਰੇਰਨਾ ਨਾਲ ਇਹ ਕੈਂਪ ਚੱਲ ਰਿਹਾ ਹੈ ਔਰ ਕਾਫੀ ਲੋਕ ਇੱਥੇ ਆਏ ਨੇ ਜਿਨ੍ਹਾਂ ਨੇ ਆਪਣਾ ਇਲਾਜ ਕਰਾਇਆ ਹੈ। ਅੱਜ ਸਿੱਧੂ ਸਾਹਿਬ ਵੀ ਆਏ ਸਨ, ਐਮਐਲਏ ਸਾਹਿਬ ਪੰਜਾਬ ਦੇ, ਉਹ ਵੀ ਆ ਕੇ ਇੱਥੇ ਦੇਖਿਆ, ਉਹਨਾਂ ਨੇ ਵੀ ਆਸ਼ੀਰਵਾਦ ਸਾਨੂੰ ਦਿੱਤਾ ਹੈ। ਔਰ ਮੈਂ ਦਾਤੇ ਅੱਗੇ ਅਰਦਾਸ ਕਰਦਾ ਹਾਂ, ਸਭ ਤੋਂ ਵੱਡੀ ਸ਼ਰਧਾਂਜਲੀ ਇਹਨਾਂ ਨੇ ਸਰਦਾਰ ਭੁਪਿੰਦਰ ਸਿੰਘ ਨੂੰ ਦਿੱਤੀ ਹੈ, ਜੋ ਕਿ ਆਤਮਜੀਤ ਸਿੰਘ ਦੇ ਪਿਤਾ ਜੀ ਹਨ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਗ੍ਰੇਟ ਪਲੇ ਫॉर ਮੀ ਕਿ ਇਸ ਮੁਕਾਮ ਤੇ ਜਿੱਥੇ ਮੈਂ ਆਇਆ ਇਹਨਾਂ ਕੋਲ ਲਖਨਊ ਤੋਂ, ਅੱਜ ਮੇਰਾ ਦਿਲ ਬਹੁਤ ਖੁਸ਼ ਹੈ ਔਰ ਰੱਬ ਇਹਨਾਂ ਨੂੰ ਤਰੱਕੀ ਦੇਵੇ, ਹੋਰ ਤਰੱਕੀ ਦੇਵੇ ਕਿ ਜਿੰਨਾ ਉੱਤੇ ਜਾ ਸਕਦੇ ਜਾਣ। ਮੇਰਾ ਇਹਨਾਂ ਨਾਲ ਇਹ ਆਸ਼ੀਰਵਾਦ ਹੈ ਬੱਚਿਆਂ ਨੂੰ।
ਮੇਰਾ ਨਾਮ ਕੁਸੁਮ ਹੈ, ਮੈਂ ਮਿਲਰਗੰਜ ਲੁਧਿਆਣਾ ਤੋਂ ਆਈ ਹਾਂ। ਅੱਜ ਇੱਥੇ ਸਾਡੇ ਸਰਾਭਾ ਨਗਰ Smile Care Dental Centre, Smile Care Centre ਦੇ ਵਿੱਚ ਕੈਂਪ ਲੱਗਿਆ ਤੇ ਮੈਂ ਆਪਣਾ ਟ੍ਰੀਟਮੈਂਟ ਕਰਵਾਉਣ ਵਾਸਤੇ ਇੱਥੇ ਆਈ ਹਾਂ। ਤਾਂ ਮੇਰਾ ਟ੍ਰੀਟਮੈਂਟ ਬਹੁਤ ਅੱਛਾ ਹੈ। ਮੇਰਾ ਜਾੜ ਇੱਕ ਖਰਾਬ ਸੀਗੀ, ਜਿਹਦੇ ਕਰਕੇ ਉਹਨਾਂ ਨੇ ਮੈਨੂੰ ਵਧੀਆ ਸੁਜੈਸਟ ਕੀਤਾ ਤੇ ਇਹਦੇ ਨਾਲ ਮੈਂ ਬਹੁਤ ਜ਼ਿਆਦਾ ਸੈਟੀਸਫੈਕਸ਼ਨ ਆ ਤੇ ਮੈਨੂੰ ਵਿਊ ਵੀ ਬਹੁਤ ਅੱਛਾ ਮਿਲਿਆ। Thank you.
ਕਿਸ ਤਰ੍ਹਾਂ ਦਾ?
ਸਟਾਫ ਦੀ ਕੋਆਪਰੇਸ਼ਨ ਬਹੁਤ ਅੱਛੀ ਹੈ ਔਰ ਇਹ ਇਲਾਜ ਮੇਰਾ ਬਿਲਕੁਲ ਫ੍ਰੀ ਕੀਤਾ ਗਿਆ ਹੈ। Thank you sir.
ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ ਆਤਮਜੀਤ ਸਿੰਘ, ਡਾਕਟਰ ਆਤਮਜੀਤ ਸਿੰਘ ਦਾ ਬ੍ਰਦਰ ਹੈਗਾ ਤੇ ਡਾਕਟਰ ਆਤਮਜੀਤ ਸਿੰਘ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਸਾਡੇ ਆਪਣੇ ਪਿਤਾ ਜੀ ਦੀ ਯਾਦ ਵਿੱਚ ਇਹ ਕੈਂਪ ਲਗਾਇਆ ਹੈ। ਇਹ ਕੈਂਪ ਸਿਰਫ ਇੱਕ ਜਨਰਲ 2-3 ਘੰਟੇ ਦਾ ਕੈਂਪ ਨਹੀਂ ਹੈ। ਇਹਨੂੰ ਲਗਾਤਾਰ 4 ਦਿਨ ਹੋ ਗਏ ਚੱਲਦੇ ਹੋਏ, ਅੱਜ ਚੌਥਾ ਦਿਨ ਹੈਗਾ। 4 ਦਿਨਾਂ ਤੋਂ ਪੇਸ਼ੈਂਟ ਦੇ ਛੋਟੇ ਵੱਡੇ, ਬਹੁਤ ਬਹੁਤ ਵੱਡੇ ਤੱਕ ਇਲਾਜ ਕੀਤੇ ਜਾ ਰਹੇ ਹੈਗੇ ਨੇ। ਬਹੁਤ ਸਾਰੀਆਂ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ, ਬਹੁਤ ਸਾਰੀਆਂ ਚੈੱਕਅਪ ਫ੍ਰੀ ਕੀਤੇ ਜਾ ਰਹੇ ਨੇ। ਤੇ ਸਾਨੂੰ ਚਾਹੀਦਾ ਹੈਗਾ, ਜਿਸ ਤਰ੍ਹਾਂ ਅਸੀਂ ਬਹੁਤ ਲੰਗਰਾਂ ਤੇ ਪੈਸੇ ਲਾਉਂਦੇ ਹਾਂ, ਬਹੁਤ ਛਬੀਲਾਂ ਤੇ ਪੈਸੇ ਲਾਉਂਦੇ ਹਾਂ, ਉਹਦੇ ਬਜਾਏ ਜੋ ਲੋਕਾਂ ਦੀ ਜ਼ਰੂਰਤ ਦੀ ਚੀਜ਼, ਜੋ ਕਿ ਉਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ, ਉਹਨੂੰ ਉਹ ਮਿਲੇ, ਜਿਹਦੇ ਨਾਲ ਇਸ ਤਰ੍ਹਾਂ ਦੇ ਉਪਰਾਲੇ ਵਧਣੇ ਚਾਹੀਦੇ ਹੈਗੇ ਨੇ। ਇਸ ਤਰ੍ਹਾਂ ਸਮਾਜ ਦੇ ਵਿੱਚ ਬਹੁਤ ਅੱਛਾ ਸੰਦੇਸ਼ ਜਾ ਰਿਹਾ ਹੈਗਾ ਔਰ ਇਸੇ ਲਈ ਇੰਨੇ ਲੋਕਾਂ ਦਾ ਬਹੁਤ ਅੱਛਾ ਸਹਿਯੋਗ ਮਿਲਿਆ ਹੈਗਾ। ਅਸੀਂ ਸਾਰਿਆਂ ਦੇ ਧੰਨਵਾਦੀ ਹੈਗੇ ਹਾਂ ਜਿਹੜੇ ਇੱਥੇ ਆਏ ਹੈਗੇ ਨੇ, ਜਿਨ੍ਹਾਂ ਸਾਨੂੰ ਇਸ ਉਪਰਾਲੇ ਵਾਸਤੇ ਦੁਬਾਰਾ ਤੋਂ ਬਹੁਤ ਪ੍ਰਸ਼ੰਸਾਯੋਗ ਉਪਰਾਲੇ ਦੇ ਵਾਸਤੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗਗਨਦੀਪ ਮਲਹੋਤਰਾ, National President, Human Right Anti Corruption Foundation of India, doctor साहब का बहुत बहुत धन्यवाद करना चाहता हूँ कि उन्होंने ये ਉਪਰਾਲਾ करा। बहुत अच्छा ਉਪਰਾਲਾ हैगा। प्लीज आप सब भी आइए, बहुत अच्छे डॉक्टर हैं, आप एक दफा चेकअप करवाइए। ये 4 दिन से जो कैंप चल रहा है, आज उसका समापन है। आप एक बार सेवा का मौका जरूर दें डॉक्टर साहब को।
ਮਿੱਤਲ ਜੀ, ਸਾਡੇ ਚੀਫ ਗੈਸਟ ਜਿਹੜੇ ਡੀਜੀ ਐਪੈਕਸ ਕਲੱਬ ਤੋਂ, ਤੇ ਉਹਨਾਂ ਨੂੰ ਸੁਣਾਂਗੇ। ਉਸ ਤੋਂ ਪਹਿਲਾਂ ਜਸਟ ਮੈਂ ਦੱਸਦਾ ਕਿ ਇਹ ਕੈਂਪ ਦੇ ਵਿੱਚ ਜਿਹੜਾ ਅਸੀਂ 4 ਤਰੀਕ ਤੋਂ ਸ਼ੁਰੂ ਕੀਤਾ ਸੀ, ਜਿਹੜੀ ਸੋਚ ਨਾਲ ਕੀਤਾ ਸੀ, ਇਹ ਸਾਰਿਆਂ ਦੇ ਲਈ ਇਨਫੋਰਮੇਸ਼ਨ ਵੀ ਮੈਂ ਸ਼ੇਅਰ ਕਰ ਦਿਆਂ। ਅਸੀਂ ਤਕਰੀਬਨ 50 ਕੁ ਐਸੇ ਪੇਸ਼ੈਂਟ, ਜਿਹੜਾ ਹੈਪੀ ਵੀਰ ਜੀ ਨੇ ਹੁਣੇ ਗੱਲ ਕਹੀ, from scratch, scratch means zero, ਜਦੋਂ ਆਏ ਸੀ ਉਹਨਾਂ ਦਾ ਜੋ ਪ੍ਰੋਬਲਮ ਸੀਗਾ, ਉੱਥੋਂ ਲੈ ਕੇ ਫਾਈਨਲ ਤੱਕ। ਫਾਈਨਲ ਮਤਲਬ ਅਗਰ ਕੁਝ ਰੂਟ ਕੈਨਾਲ ਹੋਣੀ ਹੈ, ਕੈਪ ਲੱਗਣੀ ਹੈ ਜਾਂ ਕੋਈ ਦੰਦ ਦੇਣੇ ਹੈ ਜਾਂ ਫਿਲਿੰਗਸ ਹੋਣੀ ਹੈ, ਉਹ ਅਸੀਂ ਕੰਪਲੀਟ ਕਰ ਪਾਏ ਹਾਂ। ਇਸ ਦੇ ਲਈ ਅਸੀਂ ਰੱਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਹਾਲਾਂਕਿ 150-200 ਪੇਸ਼ੈਂਟ ਕੰਪਲੀਟ ਚੈੱਕਅਪ ਹੋਏ ਆ, ਲੇਕਿਨ 50 ਕੁ ਪੇਸ਼ੈਂਟ ਨੂੰ ਅਸੀਂ ਕੰਪਲੀਟ ਕਰਤਾ। ਸੈਕਿੰਡ ਨੰਬਰ ਗੱਲ ਮੈਂ ਦੱਸਣਾ ਚਾਹਾਂਗਾ, ਇਹ ਕੈਂਪ ਖਤਮ ਨਹੀਂ ਹੋਇਆ, ਇਹ ਅੱਜ ਸ਼ੁਰੂਆਤ ਹੈ। ਉਹ ਕਿਵੇਂ? ਇੱਕ ਨਵੀਂ ਪਨੀਰੀ ਦੀ, ਇੱਕ ਨਵੀਂ ਸੋਚ ਦੀ ਸ਼ੁਰੂਆਤ ਹੈ ਔਰ ਉਹ ਨਵੀਂ ਸੋਚ ਮੇਰੇ ਦੇ ਵਿੱਚ ਇਹ ਜਨਮ ਲਿਆ ਹੈ ਉਸ ਸੋਚ ਨੇ ਕਿ why not this should be a permanent project, why not? ਉਸ ਦੇ ਵਿੱਚ ਕਿਹੜੀਆਂ ਕਲੱਬਾਂ ਸਹਿਯੋਗ ਦੇਣਗੀਆਂ, ਕੌਣ ਆਏਗਾ, ਰੱਬ ਕਿਵੇਂ ਕਰਾਏਗਾ, ਮੈਨੂੰ ਕੁਝ ਨਹੀਂ ਪਤਾ। ਉਹ ਸੁਪਨਾ ਲੈ ਲਿਆ ਗਿਆ, ਉਹ ਕਦੋਂ ਪੂਰਾ ਹੋਏਗਾ, ਲੁਧਿਆਣੇ ਦੇ ਵਿੱਚ ਉਹ ਕਦੋਂ ਐਗਜ਼ੀਕਿਊਟ ਹੋਏਗਾ, I don't know, but ਉਹ ਹੋਏਗਾ, ਠੀਕ ਹੈ। ਜਿਹਦੇ ਵਿੱਚ ਅਸੀਂ ਆਪਣੇ ਲੋੜਵੰਦ ਪੇਸ਼ੈਂਟਾਂ ਨੂੰ ਫ੍ਰੀ ਆਫ ਕਾਸਟ ਅਸੀਂ ਟ੍ਰੀਟਮੈਂਟ ਪ੍ਰੋਵਾਈਡ ਕਰ ਪਾਵਾਂਗੇ। ਕਿਉਂ? ਕਿਉਂਕਿ ਜਿਹੜਾ ਡੈਂਟਲ ਟ੍ਰੀਟਮੈਂਟ ਹੈ, ਉਹ ਤੁਹਾਡੀ ਬਾਡੀ ਦੇ, ਯਾਨੀ ਡੈਂਟਲ ਹੈਲਥ ਜਿਹੜੀ ਬਾਡੀ ਦੀ ਹੈਲਥ ਨਾਲ ਬਹੁਤ ਡੀਪਲੀ ਕਨੈਕਟਡ ਹੈ। ਇਸ ਗੱਲ ਨੂੰ ਮੈਨੂੰ 18-20 ਸਾਲ ਹੋ ਗਏ ਇਸੇ ਗੱਲ ਦੀ ਅਵੇਅਰਨੈਸ ਕਰਦੇ ਹੋਏ, ਤੇ ਹੁਣ ਮੈਨੂੰ ਇਹ ਲੱਗਦਾ ਸੀਗਾ ਕਿ ਵੀ ਅਸੀਂ ਦੱਸ ਤਾਂ ਦਿੰਦੇ ਸੀ, ਬਟ ਲੋਕੀ ਇਲਾਜ ਉਹ ਪੂਰਾ ਜਿਹੜਾ ਕੈਟਰ ਹੈ, ਪੂਰਾ ਇਲਾਜ ਕਰਾ ਨਹੀਂ ਪਾਉਂਦਾ ਸੀ, ਠੀਕ ਹੈ। ਉਹ ਚੀਜ਼ ਨੂੰ ਉਹ ਇਲਾਜ ਕਰਾ ਪਾਏ, ਇਸ ਕਰਕੇ ਉਹ ਪਰਮਾਨੈਂਟ ਪ੍ਰੋਜੈਕਟ ਦੀ ਆਵਸ਼ਕਤਾ ਹੈ ਉੱਥੇ ਔਰ ਰੀਅਲੀ ਉਹ ਚੈਰੀਟੇਬਲ ਹੋਣਾ ਚਾਹੀਦਾ, ਇੱਕ ਨਾਂ ਦਾ ਚੈਰੀਟੇਬਲ ਨਹੀਂ। ਮੈਂ ਕਿਸੇ ਨੂੰ ਡਾਊਨ ਨਹੀਂ ਕਰ ਰਿਹਾ, ਬਟ।